ਇੱਕ ਪਤਾ ਨਹੀਂ ਸਾਡੀ ਕੌਮ ਨੂੰ ਕੀ ਚੰਬੜਿਆ, ਇਹ ਪੱਗ ਦੇ ਰੰਗ ਵੇਖ ਕੇ ਸਾਡੀ ਕੌਮ ਬੜਾ ਭੂਏ ਹੁੰਦੀ ਆ ਵੀ ਇਹਨੇ ਪੰਥਕ ਪੱਗ ਬੱਧੀ ਆ, ਪਤਾ ਨਹੀਂ ਸ਼ਾਇਦ ਪੰਥ ਨੂੰ ਇਹਨੇ ਕੀ ਦੇ ਦੇਣਾ। ਇਹਨੇ ਬੜੀ ਟੌਹੜਾ ਬੱਧੀ, ਲਾਲੂ ਘੁੰਮਣ ਨੇ ਨੀਲੇ ਰੰਗ ਦੀ ਬੱਧੀ ਆ, ਪਤਾ ਨਹੀਂ ਕੌਮ ਨੂੰ ਕੀ ਦੇ ਦੇਣਾ। ਜਿੰਨੇ ਅਸੀਂ ਪੱਗਾਂ ਦੇ ਪਿੱਛੇ ਭੂਏ ਹੁੰਦੇ ਨਾ, ਪੱਗਾਂ ਮਾੜੀਆਂ ਨਹੀਂ ਜੇ। ਇਹ ਪੱਗ ਗੁਰੂ ਕਲਗੀਧਰ ਮਹਾਰਾਜ ਦੀ ਦਿੱਤੀ ਹੋਈ ਪੱਗ ਆ। ਇਹ ਉਹ ਪੱਗ ਆ, ਕਿਸੇ ਦੀ ਧੀ ਭੈਣ ਦਾ ਸਿਰ ਨੰਗਾ ਹੋਵੇ ਤੇ ਕੋਈ ਗੁਰੂ ਕਲਗੀਧਰ ਦਾ ਫਰਜ਼ੰਦ ਆਪਣੀ ਅੱਧੀ ਪੱਗ ਪਾੜ ਕੇ ਵੀ ਉਹਦਾ ਸਿਰ ਢੱਕ ਦਿੰਦਾ। ਉਹ ਪੱਗ ਹੈ, ਕੋਈ ਰੁੜ੍ਹਦਾ ਜਾਂਦਾ ਹੋਵੇ, ਕੋਈ ਸੂਰਮਾ ਆਪਣੀ ਪੱਗ ਲਾਹ ਕੇ ਉਹਦੇ ਵੱਲ ਨੂੰ ਸੁੱਟ ਕੇ ਉਹਦੀ ਜ਼ਿੰਦਗੀ ਬਚਾ ਲੈਂਦਾ। ਇਹ ਪੱਗ ਸਿਰ ਦਾ ਤਾਜ ਆ। ਕਿਤੇ ਪੱਗਾਂ ਵਾਲਾ ਤੁਰਿਆ ਜਾਂਦਾ, ਉਸੇ ਸਟੇਸ਼ਨ ਤੇ ਭੈਣੋ ਬੈਠਾ ਹੁੰਦਾ ਸੀ ਨਾ ਪੱਗ ਵਾਲਾ, ਤੇ ਕੋਈ ਮਾਂ ਆਪਣੀ ਨੂੰਹ ਨੂੰ ਜਾਂ ਧੀ ਨੂੰ ਚੜ੍ਹਾਉਣ ਜਾਂਦੀ ਸੀ, ਉਹ ਪਤਾ ਕੀ ਕਹਿੰਦੀ ਸੀ? ਉਹ ਕਹਿੰਦੀ ਸੀ, "ਪੁੱਤ, ਤੈਨੂੰ ਟ੍ਰੇਨ ਵਿੱਚ ਇੱਕ ਵੀ ਪੱਗ ਵਾਲਾ ਮਿਲ ਗਿਆ, ਉਹਦੇ ਲਾਗੇ ਬਹਿ ਜੀਂ, ਤੇਰੀ ਮੰਜ਼ਿਲ ਤੱਕ ਤੇਰੀ ਇੱਜ਼ਤ ਨੂੰ ਕੋਈ ਖਤਰਾ ਨਹੀਂ। ਉਹ ਪੱਗ ਵਾਲਾ ਤੇਰੇ ਸਿਰ ਤੇ ਬੋਹੜ ਵਰਗੀ ਛਾਂ ਕਰਕੇ ਰੱਖੇਗਾ।" ਪੱਗ ਮਾੜੀ ਨਹੀਂ ਹੈ। ਲੱਖਾਂ ਸਿਰ ਦੇ ਕੇ ਪੱਗਾਂ ਲਈਆਂ ਨੇ, ਲੱਖਾਂ ਸਿਰ ਦੇ ਕੇ ਆਹ ਦਮਾਲੇ ਸਿਰਾਂ ਤੇ ਆਏ ਨੇ।